ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕੀਓ ਵਿਖੇ ਚੱਲ ਰਹੀਆਂ ਸਮਰ ਡੈਫ ਓਲੰਪਿਕਸ ਖੇਡਾਂ ਵਿੱਚ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਟਿੱਪਾਵਾਲੀ ਦੀ ਹੋਣਹਾਰ ਧੀ ਮਾਹਿਤ ਸੰਧੂ ਨੇ ਨਵਾਂ ਇਤਿਹਾਸ ਸਿਰਜ ਦਿੱਤਾ। ਮਾਹਿਤ ਸੰਧੂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ 50 ਮੀਟਰ ਰਾਈਫਲ ਤਿੰਨ ਪੋਜੀਸ਼ਨ ਇਵੈਂਟ ਵਿੱਚ ਸੋਨ ਤਗਮਾ ਜਿੱਤ ਕੇ ਦੇਸ਼ ਅਤੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਉਸ ਨੇ ਦੱਖਣੀ ਕੋਰੀਆ ਦੀ ਖਿਡਾਰਨ ਡੈਨ ਯੁੰਗ ਅਤੇ ਹੰਗਰੀ ਦੀ ਮੀਰਾ ਸੁਸਾਨਾ ਨੂੰ ਪਛਾੜਦਿਆਂ ਪਹਿਲਾ ਸਥਾਨ ਹਾਸਲ ਕੀਤਾ। ਇਹ ਮਾਹਿਤ ਸੰਧੂ ਦਾ ਇਨ੍ਹਾਂ ਖੇਡਾਂ ਵਿੱਚ ਦੂਜਾ ਸੋਨ ਤਗਮਾ ਹੈ, ਜਦਕਿ ਕੁੱਲ ਮਿਲਾ ਕੇ ਉਹ ਹੁਣ ਤੱਕ ਚਾਰ ਤਗਮੇ ਆਪਣੀ ਝੋਲੀ ਵਿੱਚ ਪਾ ਚੁੱਕੀ ਹੈ। ਉਸ ਦੀ ਇਸ ਪ੍ਰਾਪਤੀ ਕਾਰਨ ਫਾਜ਼ਿਲਕਾ ਜ਼ਿਲ੍ਹੇ ਅਤੇ ਪੂਰੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੀ ਪਵੀਤ ਸੰਧੂ, ਪਿੰਡ ਟਿੱਪਾਂ ਵਾਲੀ, ਝੁੱਗੀਆਂ ਕੇਹਰ ਸਿੰਘ। ਮੇਰੀ ਡਾਟਰ ਦਾ ਨਾਮ ਹੈ ਜੀ ਮਾਹਿਤ ਸੰਧੂ। ਉਹ ਸ਼ੂਟਿੰਗ ਕਰਦੀ ਹੈ ਜੀ। ਉਹਦੇ ਹੁਣ ਗਈ ਵੀ ਸੀ ਡੈਫ ਓਲੰਪਿਕਸ 'ਚ ਜਾਪਾਨ ਤੇ ਚਾਰ ਇਵੈਂਟ 'ਚ ਉਹਦੀ ਹੋਈ ਸੀ ਜੀ ਸਿਲੈਕਸ਼ਨ। ਉਹਨੇ 50 ਮੀਟਰ 3 ਪੀ 'ਚ ਗੋਲਡ ਜਿੱਤਿਆ ਜੀ, with world record and games the record ਬਣਾਇਆ, ਤੇ ਪ੍ਰੋਨ 'ਚ ਉਹਨੇ ਸਿਲਵਰ ਜਿੱਤਿਆ ਜੀ 50 ਮੀਟਰ 'ਚ। 10 ਮੀਟਰ 'ਚ ਇੱਕ ਸਿਲਵਰ ਜਿੱਤਿਆ ਜੀ ਤੇ ਇੱਕ ਗੋਲਡ ਜਿੱਤਿਆ ਜੀ ਉਹਨੇ। ਉਹਦੇ 'ਚ ਵੀ ਵਰਲਡ ਰਿਕਾਰਡ ਤੇ ਗੇਮਜ਼ ਰਿਕਾਰਡ ਬਣਾਇਆ ਜੀ ਉਹਨੇ। ਮਾਹਿਤ ਦੀ ਏਜ ਹੋਣੀ ਹੈ ਜੀ 21 ਇਅਰਸ ਹੈ ਤੇ ਚੰਡੀਗੜ੍ਹ ਵਿਵੇਕ 'ਚ ਪੜ੍ਹੀ ਹੈ ਜੀ ਮਾਹਿਤ, ਪੜ੍ਹਦੀ ਸੀ, ਹੁਣ ਉਹ MCM 'ਚ ਹੈ ਤੇ ਉੱਥੇ ਮਿਸਟਰ ਚੰਡੇਲ ਹੈ ਜੀ, ਆਪਣੇ ਇੰਡੀਆ ਟੀਮ ਦੇ ਕੋਚ ਆ ਉਹ, ਉਹਨਾਂ ਤੋਂ ਹੀ ਉਹਨੇ ਸ਼ੁਰੂ ਕੀਤੀ ਤੇ ਉਹਨਾਂ ਦੇ ਨਾਲ ਹੀ ਹੈ ਜੀ ਹੁਣ ਤਾਈਂ, ਉਹ ਹੀ ਕਰਾਉਂਦੇ ਉਹਨੂੰ ਕੋਚਿੰਗ। ਤੇ ਦਿੱਲੀ ਵੀ ਕਰਦੀ ਹੈ ਜੀ ਪ੍ਰੈਕਟਿਸ ਉਹ ਡਾਕਟਰ ਕਰਨੀ ਸਿੰਘ ਸ਼ੂਟਿੰਗ ਰੇਂਜ 'ਚ। ਤੇ ਮੇਰਾ ਛੋਟਾ ਬ੍ਰਦਰ ਹੈ ਸਮੀਤ, ਉਹਦਾ ਬੇਟਾ ਤਬਰੇਜ਼ ਭਤੀਜਾ ਮੇਰਾ, ਉਹ ਪਹਿਲਾਂ ਕਰਨ ਲੱਗਿਆ ਸੀ, ਉਹ 12 ਬੋਰ ਚਲਾਉਂਦਾ ਜੀ। ਤਾਂ ਫਿਰ ਇਹ ਦੋਵੇਂ ਆਪਦਾ, ਇਹ ਰਾਈਫਲ ਚਲਾਉਣ ਲੱਗ ਗਈ, ਉਹ 12 ਬੋਰ ਚਲਾਉਂਦਾ। ਇਹਨੇ ਪਿੱਛੇ ਜਿਹੇ ਆ ਸਤੰਬਰ 'ਚ ਆਪਣੇ ਕਜ਼ਾਕਿਸਤਾਨ ਹੋਈਆਂ ਸੀ ਜੀ ਏਸ਼ੀਅਨ ਚੈਂਪੀਅਨਸ਼ਿਪ, ਉਹਦੇ 'ਚ ਇਹਦਾ ਟੀਮ ਗੋਲਡ ਸੀਗਾ ਜੀ। ਉਦੋਂ ਪਹਿਲਾਂ ਹੈਨੋਵਰ ਗਈ ਸੀ ਜੀ ਇਹ, ਉਹਦੇ 'ਚ ਡੈਫ ਵਰਲਡ ਚੈਂਪੀਅਨਸ਼ਿਪ 'ਚ ਉੱਥੇ ਇਹਨੇ ਤਿੰਨ ਗੋਲਡ ਤੇ ਇੱਕ ਸਿਲਵਰ ਜਿੱਤਿਆ ਸੀ ਜੀ। ਉੱਥੇ ਵੀ ਤਿੰਨ ਚਾਰ ਵਰਲਡ ਰਿਕਾਰਡ ਬਣਾਏ ਸੀ ਇਹਨੇ। ਇਹ ਜਿਹੜਾ ਦਿੱਲੀ ਪਿੱਛੇ ਜੇ 2 ਕੁ ਮਹੀਨੇ ਪਹਿਲਾਂ ISSF ਦਾ ਵਰਲਡ ਕੱਪ ਹੋਇਆ, ਉਹਦੇ 'ਚ ਫਾਈਨਲ ਸੀਗੀ ਜੀ, ਪਰ ਇਹਦੀ ਫੋਰਥ ਪੋਜੀਸ਼ਨ ਰਹਿ ਗਈ ਸੀ। ਤੇ ਉਦੋਂ ਪਹਿਲਾਂ ਦੋ ਤਿੰਨ ਵਾਰੀ ਜੀ ਇਹ ਸਾਊਥ ਆਪਣੇ ਕੋਰੀਆ ਖੇਡ ਕੇ ਆਈ ਹੈ, ਜਰਮਨੀ ਤਿੰਨ ਚਾਰ ਵਰਲਡ ਕੱਪ ਖੇਡ ਕੇ ਆਈ ਹੈ ਜੀ। ਬਹੁਤ ਲੱਖ ਲੱਖ ਸ਼ੁਕਰ ਹੈ ਜੀ ਜਦੋਂ ਬੱਚੇ ਇੱਥੋਂ ਤਾਈਂ ਪਹੁੰਚਦੇ ਆ ਜੀ, ਆਪਦੀ ਮਿਹਨਤ ਕਰਦੇ ਆ। ਮਿਹਨਤ ਕਰਕੇ ਉਹਨੇ ਬਹੁਤ ਬਹੁਤ ਚੰਗਾ ਲੱਗਿਆ ਜੀ, ਮਹਾਰਾਜ ਦਾ ਲੱਖ ਲੱਖ ਸ਼ੁਕਰ ਹੈ ਜੀ। ਆਈਡੀਅਲ ਤਾਂ ਉਹ ਤਾਂ ਉਹਨੂੰ ਪਤਾ ਹੋਊ ਜੀ, ਪਰ ਸਿਫਤ ਹੈ ਜੀ, ਮੇਰੀ ਭਤੀਜੀ ਹੈ ਉੱਥੋਂ ਫਰੀਦਕੋਟ ਤੋਂ, ਉਹ ਇਹਦੇ ਤੋਂ ਸੀਨੀਅਰ ਹੈ ਜੀ, ਉਹਨੂੰ ਵੀ ਮੰਨਦੀ ਹੈ। ਅਤੇ ਇਹਦਾ ਬ੍ਰਦਰ ਹੈ ਜੀ, ਉਹ ਇਹਦੇ ਤੋਂ ਪਹਿਲਾਂ ਲੱਗਿਆ ਸੀ ਤਬਰੇਜ਼ ਖੇਡਣ, ਉਹਨੂੰ ਜੀ। ਹੋਰ ਬੱਚਿਆਂ ਨੂੰ ਵੇਖ ਕੇ ਸਾਰੇ ਫਿਰ ਇਕੱਠੇ ਜੀ ਆਪਦਾ ਜਾਣੇ। ਬਿਲਕੁਲ ਜੀ, ਦੋਵੇਂ ਬੱਚੇ ਇੱਕੋ ਗੇਮ ਨਾਲ ਹੀ ਹੈ ਜੀ। ਉਹ ਵੀ ਖੇਲੋ ਇੰਡੀਆ 'ਚ ਉਹਦੀ ਸਿਲੈਕਸ਼ਨ ਹੋ ਗਈ ਸੀ, ਉਹ ਦਿੱਲੀ ਪ੍ਰੈਕਟਿਸ ਕਰਦਾ ਜੀ।
ਜਿਸ ਦਾ ਖੇਤ ਉਸ ਦੇ ਰੇਤ। ਇਹ ਸਕੀਮ ਸਰਕਾਰ ਨੇ ਉਸ ਸਮੇਂ ਚਲਾਈ ਸੀ ਜਦੋਂ ਹੜ੍ਹਾਂ ਦੇ ਕਾਰਨ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਮਿੱਟੀ ਚੜ੍ਹ ਗਈ ਸੀ, ਪਰ ਹੁਣ ਇਸ ਸਕੀਮ ਦਾ ਕੁਝ ਲੋਕੀ ਗਲਤ ਫਾਇਦਾ ਉਠਾ ਰਹੇ ਹਨ ਤੇ ਨਾਜਾਇਜ਼ ਮਾਈਨਿੰਗ ਧੜੱਲੇ ਨਾਲ ਸ਼ੁਰੂ ਹੋ ਗਈ। ਤਾਜ਼ਾ ਮਾਮਲਾ ਪਠਾਨਕੋਟ ਦਾ ਹੈ, ਜਿੱਥੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਪਿੰਡ ਕਥਲੌਰ ਤੇ ਗੱਜੂ ਜਗੀਰ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਆੜੇ ਹੱਥੀਂ ਲਿਆ।
ਇੱਥੇ ਜਿਹੜਾ ਹੈਗਾ ਰੇਤ, ਜਿਸਕਾ ਖੇਤ ਉਸਕਾ ਰੇਤ, ਉਹਦੇ ਹਿਸਾਬ ਨਾਲ ਇਹਨਾਂ ਨੇ ਪਾਲਿਸੀ ਬਣਾਈ ਸੀਗੀ ਔਰ ਲੇਕਿਨ ਹੋ ਕੁਝ ਹੋਰ ਰਿਹਾ ਹੈਗਾ। ਤੁਹਾਡਾ ਕੀ ਕਹਿਣਾ ਇਸ ਬਾਰੇ?
ਤੁਸੀਂ ਇਹ ਗੱਲ ਮੰਨਦੇ ਹੋ ਨਾ ਕੁਝ ਹੋਰ ਹੋ ਰਿਹਾ? ਸਵਾਲ ਇਹ ਹੈ ਕਿ ਨਾਰਾ ਦਿੱਤਾ ਜਿਹਦਾ ਖੇਤ ਉਹਦੀ ਰੇਤ, ਬਾੜ ਵੀ ਇਹਨਾਂ ਲੋਕਾਂ ਲਈ ਭ੍ਰਸ਼ਟਾਚਾਰ ਕਰਨ ਦਾ ਸਾਧਨ ਬਣ ਗਈ। ਅੱਜ ਰਾਵੀ ਦੇ ਕਿਨਾਰੇ ਸਾਰੇ ਪਿੰਡਾਂ ਦੇ ਅੰਦਰ ਮੈਂ ਤੁਹਾਡੇ ਨਾਲ ਹੁੰਦਾ ਹੋਇਆ ਆਇਆ, ਔਰ ਜੇ ਚੋਰ ਨਾ ਹੋਣ ਤੇ ਫੋਗ ਮਸ਼ੀਨਾਂ ਛੱਡ ਕੇ, ਡਿੱਪਰ ਛੱਡ ਕੇ ਦੌੜਨ ਕਿਉਂ? ਇਹ ਜਿਹਦਾ ਖੇਤ ਉਹਦੀ ਰੇਤ ਦੀ ਆੜ ਦੇ ਅੰਦਰ ਜਿਸ ਤਰੀਕੇ ਨਾਲ ਇਲੀਗਲ ਮਾਈਨਿੰਗ ਹੋ ਰਹੀ ਹੈ, ਕਿਆ ਇਹਦਾ ਜਵਾਬ ਪ੍ਰਸ਼ਾਸਨ ਕੋਲ ਹੈਗਾ? ਕਿਆ ਗਰੀਬ ਤੋਂ ਗਰੀਬ ਆਦਮੀ, ਸਾਮਾਨਿਆ ਆਦਮੀ ਨੂੰ ਵੀ ਗੱਲ ਸਮਝ ਆਉਂਦੀ ਹੈ, ਜਿਹਦਾ ਤੇ ਘਰ ਟੁੱਟਿਆ ਨਾ, ਇੱਕ ਟੋਕਰੀ ਰੇਤ ਨਹੀਂ ਰਾਵੀ ਚੋਂ ਕੱਢ ਸਕਦਾ। ਤੇ ਫੋਗ ਮਸ਼ੀਨਾਂ ਲਾ ਕੇ ਇਹ ਦੋ ਰਾਵੀਆਂ ਬਣਾਤੀਆਂ। ਰਾਵੀ ਇਹ ਪੁਰਾਣੀ ਚਲਦੀ ਪਈ ਹੈ, ਇੱਕ ਉਹ ਚਲਦੀ ਪਈ ਹੈ। ਅੰਦਰ ਜਾ ਕੇ ਜਿਸ ਤਰੀਕੇ ਨਾਲ ਇਲੀਗਲ ਮਾਈਨਿੰਗ ਹੋ ਰਹੀ ਹੈ, ਕਿਆ ਸਰਕਾਰ ਦੀ ਮਰਜ਼ੀ ਦੇ ਬਿਨਾਂ ਹੋ ਸਕਦੀ ਹੈ? ਕਿਆ ਪ੍ਰਸ਼ਾਸਨ ਦੀ ਮਰਜ਼ੀ ਦੇ ਬਿਨਾਂ ਹੋ ਸਕਦੀ ਹੈ? ਉਹ ਕਿਹੜੀਆਂ ਤਾਕਤਾਂ ਨੇ, ਕਿਹੜੇ ਪੋਲੀਟੀਸ਼ੀਅਨ ਨੇ, ਕਿਹੜੇ ਰਾਜਨੇਤਾ ਨੇ, ਕਿਹੜੇ ਮੰਤਰੀ ਨੇ? ਕਿਆ ਪੁੱਛਣਾ ਜਵਾਬ ਬਣਦਾ ਨਹੀਂ ਉਹਨਾਂ ਦਾ? ਉਹ ਮੈਂ ਪੁਲ ਦਾ ਹਾਲ ਦੇ ਕੇ ਆਇਆ ਕਥਲੌਰ ਵਾਲੇ ਦਾ, ਉਹ 50 ਮੀਟਰ ਦੀ ਦੂਰੀ ਤੇ ਇਲੀਗਲ ਮਾਈਨਿੰਗ ਸ਼ੁਰੂ ਹੋ ਗਈ ਹੈ। ਪੁਲ ਦੇਸ਼ ਦੀ ਸੰਪਤੀ ਹੁੰਦੇ ਨੇ। ਅਗਲੀ ਬਾੜ 'ਚ ਕਿਆ ਉਹ ਪੁਲ ਬਚੇਗਾ? ਕਿਤਨਾ ਮਹੱਤਵਪੂਰਨ ਪੁਲ ਆ, ਉਹ J&K ਨਾਲ ਜੋੜਦਾ, ਲੇਕਿਨ ਸਰਕਾਰ ਬਿਲਕੁਲ ਚੁੱਪ ਬੈਠੀ ਹੈ। ਇੱਥੇ 20 ਫੁੱਟ ਦੇ ਰੇਤ ਦੇ ਥੱਲੋਂ ਮ੍ਰਿਤ ਵਿਅਕਤੀ ਮਿਲ ਜਾਂਦਾ ਹੈ, ਬਿਨਾਂ ਪੋਸਟਮਾਰਟਮ ਦੇ ਉਹਨੂੰ ਜਲਾਤਾ ਜਾਂਦਾ। ਕਿੱਦਾਂ ਮਰਿਆ, ਕਿੰਨ ਮਾਰਿਆ, ਕਿਉਂ ਹੋਇਆ, ਕੋਈ ਜਾਣਕਾਰੀ ਨਹੀਂ। ਪੈਸੇ ਦੇ ਦਮ ਤੇ, ਜ਼ਬਰ ਦੇ ਦਮ ਤੇ, ਪੁਲਿਸ ਦੇ ਦਮ ਤੇ, ਪ੍ਰਸ਼ਾਸਨ ਦੇ ਦਮ ਤੇ, ਸਰਕਾਰ ਦੇ ਦਮ ਤੇ ਇੱਕ ਇੱਕ ਦੀਆਂ ਲੱਤਾਂ ਕਟੋਈ ਦੀਆਂ, ਉਹਦੀ ਕੋਈ ਖੋਜ ਖਬਰ ਹੀ ਨਹੀਂ। ਇਹ ਮੈਂ ਪੰਜਾਬ ਦਾ ਅਸਲੀ ਚਿਹਰਾ ਕੀ ਹੈ, ਇਹ ਇਕੱਲੀ ਰਾਵੀ ਨਹੀਂ ਕਿ ਬਾਰਡਰ ਦੇ ਨਾਲ ਚਲਦੇ ਚਲਦੇ ਸਾਰੇ ਦਰਿਆਵਾਂ ਤੱਕ ਨਾ, ਫਿਰੋਜ਼ਪੁਰ ਤੱਕ ਚਲੇ ਗਏ। ਮੈਂ ਫਿਰੋਜ਼ਪੁਰ ਵੀ ਗਿਆ ਸੀ ਵੀ ਉੱਥੇ ਹੀ ਇਹ ਰੌਲਾ ਸੀ।
ਇਹ ਜਿਹੜੀ ਇਲੀਗਲ ਮਾਈਨਿੰਗ ਹੈ, ਇਹ ਧਰਤੀ ਦਾ ਵੀ ਨੁਕਸਾਨ ਕਰ ਰਹੀ ਹੈ, ਪ੍ਰਕਿਰਤੀ ਦਾ ਵੀ ਨੁਕਸਾਨ ਕਰ ਰਹੀ ਹੈ। ਆਪਦਾਵਾਂ ਨੂੰ ਅਸੀਂ ਨਿਮੰਤਰਣ ਦੇ ਰਹੇ ਹਾਂ ਚੰਦ ਲੋਕਾਂ ਨੂੰ ਫਾਇਦਾ ਉਠਾਉਣ ਲਈ, ਜਿਹੜੇ ਲੋਕ ਅੱਖਾਂ ਬੰਦ ਕਰਕੇ ਬੈਠੇ ਨੇ, ਨਾ ਉਹ ਜਨਰੇਸ਼ਨ ਜਿਹੜੀ ਆਪਣੀ ਉਹਦਾ ਭਲਾ ਕਰ ਰਹੇ ਨੇ, ਨਾ ਪੰਜਾਬ ਦਾ ਭਲਾ ਕਰ ਰਹੇ ਨੇ। ਕਿਹਦੇ ਲਈ ਪੈਸਾ, ਕਿੰਨਾ ਪੈਸਾ, ਇਹ ਸਰਕਾਰ ਨੂੰ ਜਵਾਬ ਦੇਣਾ ਪਏਗਾ। ਤੁਹਾਡੇ ਸਾਹਮਣੇ ਮੈਂ ਦਿਖਾਇਆ ਹੈ, ਦੇਖੋ ਇੱਧਰ ਵੀ ਟਿੱਪਰ ਲੱਗਿਆ, ਰਾਤ ਨੂੰ ਇੱਥੇ ਬੰਦਾ ਲੰਘ ਨਹੀਂ ਸਕਦਾ।
ਪ੍ਰਧਾਨ ਜੀ, ਫੋਰੈਸਟ ਨਾਲ ਹੀ ਹੈ ਕਸ਼ਲੀਆਂ ਇਹ ਬਿਲਕੁਲ ਨਾਲ ਬੂਟੇ ਹੈਗੇ ਆ।
ਇਹ ਫੋਰੈਸਟ ਹੈ, ਉਹ ਤੇ ਜਿਹੜੇ ਜਿੱਥੋਂ ਅਸੀਂ ਪਹਿਲਾਂ ਆਏ ਆ ਕਥਰੋੜ ਦੇ ਪੁਲ ਦੇ ਅੱਗੇ, ਉਹਦੇ ਅੱਗੇ ਜਾ ਕੇ ਕੇਂਦਰ ਦੀ ਜਗ੍ਹਾ, ਉਹਦੇ ਤੇ ਵੀ ਇਲੀਗਲ ਮਾਈਨਿੰਗ ਕਰੀ ਜਾ ਰਹੇ ਆ।
ਇਹ ਵਾਈਲਡ ਲਾਈਫ ਸੈਂਚੁਰੀ ਹੈ ਜੀ, ਇਹਦੇ ਲਾਗੇ ਤੇ ਕਰ ਹੀ ਨਹੀਂ ਸਕਦੇ ਆਪਾਂ।
ਇਹ ਹਾਲਤ ਜਿਹੜੀ ਬਣਾਈ ਹੈ, ਜਿਹੜੇ ਆਪਣੇ ਆਪ ਨੂੰ ਬੜਾ ਇਮਾਨਦਾਰ ਕਹਿੰਦੇ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇਹ ਇਲੀਗਲ ਮਾਈਨਿੰਗ ਦੇ ਨੂੰ ਬੰਦ ਕਰਕੇ ਮਾਈਨਿੰਗ ਪਾਲਿਸੀ ਲੈ ਕੇ ਆਵਾਂਗੇ, ਰੈਵਨਿਊ 20,000 ਕਰੋੜ ਦਾ ਇਕੱਠਾ ਕਰਾਂਗੇ, ਕਿੱਥੇ ਹੈ ਰੈਵਨਿਊ? ਤੇ ਆ ਰਿਹਾ, ਜਾ ਕਿਹਦੀ ਕਿਹਦੀ ਜੇਬ 'ਚ ਰਿਹਾ, ਇਹ ਪੰਜਾਬੀਆਂ ਨੂੰ ਸਮਝਣਾ ਪਏਗਾ।
ਵਿਧਾਨ ਸਭਾ 'ਚ ਇਹ ਮੁੱਦਾ ਚੁੱਕਿਆ ਜਾਏਗਾ ਕਿਉਂਕਿ ਤੁਹਾਡਾ ਏਰੀਆ ਪੈਂਦਾ ਹੈਗਾ, ਤੁਸੀਂ ਉਹਦਾ ਆਵਾਜ਼।
ਡੈਫੀਨੇਟ ਚੁੱਕਾਂਗੇ, ਡੈਫੀਨੇਟ ਚੁੱਕਾਂਗੇ, ਜਨਤਾ 'ਚ ਵੀ ਚੁੱਕਾਂਗੇ, ਸੜਕਾਂ ਤੇ ਵੀ ਚੁੱਕਾਂਗੇ, ਮੀਡੀਆ 'ਚ ਵੀ ਚੁੱਕਾਂਗੇ। ਔਰ ਮੇਰੀ ਤੁਹਾਨੂੰ ਬੇਨਤੀ ਹੈ, ਸਾਲ ਰਹਿ ਗਿਆ, ਉਲਟੀ ਗਿਣਤੀ ਇਹਨਾਂ ਦੀ ਸ਼ੁਰੂ ਹੋ ਗਈ ਹੈ, ਤੇ ਸੱਚੀਆਂ ਖਬਰਾਂ ਲਾ ਕੇ ਤੁਸੀਂ ਵੀ ਸੱਚੇ ਪੰਜਾਬੀ ਹੋਣ ਦਾ ਫਰਜ਼ ਜ਼ਰੂਰ ਅਦਾ ਕਰਿਓ।
ਪ੍ਰਧਾਨ ਜੀ, ਹੋਰ ਵੀ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਚੁੱਕਿਆ ਜਾ ਰਿਹਾ।
ਇਦਾਂ ਹੀ ਹੈ ਜੀ, ਮੈਂ ਫਿਰੋਜ਼ਪੁਰ ਗਿਆ ਸੀ, ਉੱਥੇ ਵੀ ਇਦਾਂ ਹੀ ਹਾਲ ਹੈ।
ਬਟਾਲਾ ਦੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਆਪਣੇ ਕੰਮਾਂ ਨਾਲ ਹਮੇਸ਼ਾ ਚਰਚਾ ਵਿੱਚ ਰਹਿੰਦੇ ਹਨ। ਉੱਥੇ ਅੱਜ ਸ਼ਹਿਰ ਦੇ ਅੰਦਰ ਟਰੈਕਟਰ ਟਰਾਲੀ ਤੇ ਲੱਦੇ ਇੱਟਾਂ ਨਾਲ ਦਾਖਲ ਹੋਣ ਵਾਲੇ ਡਰਾਈਵਰ ਨੂੰ ਘੇਰ ਉਸ ਦਾ ਮੋਟਾ ਚਲਾਨ ਕੱਟਿਆ ਗਿਆ। ਉੱਥੇ ਹੀ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦਾ ਕਹਿਣਾ ਸੀ ਕਿ ਸ਼ਹਿਰ ਦੇ ਅੰਦਰ ਕਮਰਸ਼ੀਅਲ ਗੱਡੀਆਂ ਦੀ ਐਂਟਰੀ ਦਾ ਸਮਾਂ ਤੈਅ ਹੈ ਤੇ ਇਹ ਇੱਕ ਤਾਂ ਉਸ ਸਮੇਂ ਸੀਮਾ ਦੇ ਰੂਲ ਤੋਂ ਤੋੜ ਅੰਦਰ ਸ਼ਹਿਰ ਵਿੱਚ ਦਾਖਲ ਹੋਇਆ ਸੀ ਤੇ ਕੁਝ ਰਾਹਗੀਰਾਂ ਨੇ ਇਸ ਟ੍ਰੈਫਿਕ ਦੀ ਫੋਟੋ ਖਿੱਚ ਉਹਨਾਂ ਨੂੰ ਭੇਜੀ ਗਈ, ਜਿਸ ਤੇ ਇਸ ਟਰੈਕਟਰ ਨੂੰ ਕਾਬੂ ਕੀਤਾ ਗਿਆ।
ਇਹ ਜੀ ਨੋ ਐਂਟਰੀ ਦੇ ਵਿੱਚ ਬਿਨਾਂ ਕਿਸੇ ਗੱਲ ਦੇ, ਮਤਲਬ ਸ਼ਹਿਰ ਦੇ ਵਿੱਚ ਜਿੱਥੇ ਭੀੜ ਭੜੱਕੇ ਵਾਲੇ ਇਲਾਕੇ ਨੇ, 11-12 ਵਜੇ ਇਹ ਆਮ ਟਰਾਲੀਆਂ ਜਿਹੜੀਆਂ ਸ਼ਹਿਰ 'ਚ ਆਉਣ ਨੂੰ ਫਿਰਦੀਆਂ, ਇਹਨਾਂ ਨੂੰ ਰੋਕ ਕੇ ਰੱਖੀਦਾ। ਤੇ ਅੱਜ ਇਸੇ ਤਰ੍ਹਾਂ ਹੀ ਦੀਨਾਨਗਰ ਤੋਂ ਆਣ ਕੇ ਇੱਕ ਟਰਾਲੀ ਸ਼ਹਿਰ ਦੇ ਵਿੱਚ, ਜਿਹਦੀਆਂ ਮੈਨੂੰ ਲੋਕਾਂ ਨੇ ਫੋਟੋਆਂ ਖਿੱਚ ਕੇ ਪਾਈਆਂ ਵੀ ਆਹ ਵੇਖੋ ਕੀ ਹੋ ਰਿਹਾ, ਔਰ ਫਿਰ ਇਹਨੂੰ ਅੱਜ ਘੇਰ ਕੇ ਇਹਨੂੰ ਫਾਈਨ ਕੀਤਾ ਗਿਆ ਜੀ 42,000 ਰੁਪਈਆ। ਇੱਕ ਇਹਦੇ ਕੋਲ ਲਾਇਸੈਂਸ ਨਹੀਂ ਹੈਗਾ, ਇੱਕ ਓਵਰ ਹਾਈਟ ਹੈ ਇਹਦੀ, ਤੇ ਤੀਜਾ ਇਹ ਜਿਹੜਾ ਕਮਰਸ਼ੀਅਲ ਯੂਜ਼ ਕਰ ਰਹੇ ਨੇ ਟਰੈਕਟਰ ਨੂੰ ਜੀ।
ਸੋ ਕਿਹੜੀ
ਇਹ ਦੀਨਾਨਗਰ ਤੋਂ ਆਇਆ ਜੀ ਤੇ ਇਹਨੇ ਸ਼ਹਿਰ ਦੇ ਵਿੱਚ ਹੀ ਲਾਉਣੀ।
ਜਗ੍ਹਾ ਵੀ ਇਦਾਂ ਦੇ ਚਲਾਨ ਕੱਟੇ?
ਨਹੀਂ, ਅੱਗੇ ਵੀ ਹੋਏ ਨੇ ਜੀ, ਟਰੱਕਾਂ ਟਰੁੱਕਾਂ ਨੂੰ ਹੋ ਜਾਂਦੇ ਨੇ ਵੱਧ ਜੁਰਮਾਨੇ, ਸਰਕਾਰ ਵੱਲੋਂ ਨਿਰਧਾਰਤ ਕੀਤੇ ਗਏ ਨੇ। ਇਹਦੇ ਵਿੱਚ ਕੋਈ ਵੀ ਸਾਡੇ ਕੋਲ ਨਾ ਹੀ ਪੈਸੇ ਨੂੰ ਹੱਥ ਲਾਉਂਦੇ ਆ ਤੇ ਨਾ ਸਾਡਾ ਪੈਸੇ ਨਾਲ ਕੋਈ ਤਾਲੁਕਾਤ ਹੈ। ਸਕੈਨਰ ਤੇ ਇਹਨਾਂ ਨੇ ਪਾਉਣਾ ਹੈ, ਜਿਹੜਾ ਸੰਬੰਧਿਤ ਸਕੈਨਰ ਦਿੱਤੇ ਨੇ ਜੀ, ਆ ਵੇਖੋ ਆ ਮਸ਼ੀਨ ਦੇ ਉੱਤੇ ਨੇ, ਇੱਥੇ ਸਕੈਨ ਹੋ ਜਾਂਦੇ ਆ ਜੀ ਪੈਸੇ।
ਇਹਦੇ ਤੇ ਆਨਲਾਈਨ ਪੰਜਾਬ ਸਰਕਾਰ ਦੇ ਖਾਤੇ ਵਿੱਚ ਇਹ ਚਲੇ ਜਾਂਦੇ ਨੇ, ਜਿਹਦੇ ਨਾਲ ਸਾਡਾ ਤੇ ਕੋਈ ਬਿਲਕੁਲ ਆਪਣੀ ਮਰਜ਼ੀ ਨਾਲ ਅਸੀਂ ਕੋਈ ਨਹੀਂ ਕਰਦੇ, ਜੋ ਸਰਕਾਰ ਦੀਆਂ ਹਦਾਇਤਾਂ ਨੇ। ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜਿਨ੍ਹਾਂ ਨੇ ਇਹ ਹੁਕਮ ਦਿੱਤੇ ਨੇ ਵੀ ਬਿਲਕੁਲ ਸ਼ਹਿਰ ਦੇ ਵਿੱਚ ਕੋਈ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਨਹੀਂ ਹਾਲਾਤ ਹੋਣੇ ਚਾਹੀਦੇ। ਸੋ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਡਿਊਟੀ। ਆਮ ਪਬਲਿਕ ਨੂੰ ਮੇਰਾ ਇਹੋ ਮੈਸੇਜ ਆ ਵੀ ਇਹਨੂੰ ਵੇਖ ਕੇ ਵੀ ਤੇ ਜਿਹੜੇ ਭੱਠਾ ਮਾਲਕ ਨੇ, ਜੇ ਹੋਰ ਵੀ ਜਿਹੜੇ ਹੈਗੇ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਇਹੋ ਜਿਹੇ ਬਿਜ਼ਨਸ ਨੇ ਜਿਨ੍ਹਾਂ ਦੇ, ਉਹ ਸ਼ਹਿਰ ਦੇ ਵਿੱਚ ਦਿੱਤੇ ਸਮੇਂ ਤੇ ਅਨੁਸਾਰ ਹੀ ਆਓ। 8 ਤੋਂ 8 ਨੋ ਐਂਟਰੀ ਹੈ, ਉਹਦੇ ਵਿੱਚ ਨੋ ਐਂਟਰੀ ਵਾਲੇ ਏਰੀਏ 'ਚ ਨਾ ਆਓ, ਤੇ ਜੇ ਆਓਗੇ ਤੇ ਫਿਰ ਇਸ ਤਰ੍ਹਾਂ ਹੀ ਮਾਨ ਪੱਤਰ ਤੁਹਾਡਾ ਮਿਲਦਾ ਰਹੂਗਾ ਜੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਬਟਾਲਾ ਦੇ ਗੁਰੂ ਨਾਨਕ ਨਗਰ ਤੋਂ ਸ਼ੁਰੂ ਹੋ ਕੇ ਪੂਰੇ ਬਟਾਲੇ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਗੁਰੂ ਨਾਨਕ ਨਗਰ ਵਿਖੇ ਸਮਾਪਤ ਹੋਇਆ। ਇਸ ਮੌਕੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿੱਥੇ ਸੰਗਤਾਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਕਿਹਾ ਕਿ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਤੇ ਆਪਣੇ ਗੁਰੂਆਂ ਕੋਲ ਕਿੱਦਾਂ ਕਿਸੇ ਦੀ ਰੱਖਿਆ ਕਰਨ ਲਈ ਆਪਣੀ ਜਾਨ ਵਾਰ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲਾ ਸ਼ਹਿਰ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 150 ਸਾਲਾ ਸ਼ਹੀਦੀ ਦਿਵਸ ਜੋ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਨਗਰ ਕੀਰਤਨ ਰਾਮ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਬਟਾਲਾ ਤੋਂ ਆਰੰਭ ਹੋਇਆ ਸੀ। ਤੇ ਬਾਜ਼ਾਰ ਤੋਂ ਬਾਕਾ ਬਾਜ਼ਾਰ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਦੀ ਸਮਾਪਤੀ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਹੋਵੇਗੀ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜੋ ਲਾਸਾਨੀ ਸ਼ਹਾਦਤ ਦਿੱਤੀ ਹੈ, ਉਸ ਦਾ ਕੋਈ ਤੁੱਕ ਮਿਲ ਨਹੀਂ ਸਕਦਾ। ਔਰ ਕਿਉਂਕਿ ਕਾਤਲ ਜਿਹੜਾ ਸੀ ਉਹ ਆਪ ਔਰੰਗਜ਼ੇਬ ਦੇ ਸਾਹਮਣੇ ਪੇਸ਼ ਹੋਇਆ ਔਰ ਗੁਰੂ ਸਾਹਿਬ ਨੇ ਆਪਣਾ ਬਲੀਦਾਨ ਸਾਰੀ ਕੌਮ ਵਾਸਤੇ ਦਿੱਤਾ। ਇਹ ਇੱਕ ਧਰਮ ਵਾਸਤੇ ਨਹੀਂ, ਸਾਰਿਆਂ ਵਾਸਤੇ ਸਾਂਝਾ ਸੀ। ਉਹਨਾਂ ਦਾ ਸੀਸ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਲੈ ਕੇ ਆਏ, ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਹੈ। ਔਰ ਧੜ ਭਾਈ ਮੱਖੀ ਸਾਹਿਬ ਲਬਾਣਾ ਜਿਹੜਾ ਸੀ ਉਹ ਆਪਣੇ ਘਰ ਲੈ ਕੇ ਗਿਆ, ਜਿੱਥੇ ਅੱਜ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਹੈ। ਔਰ ਧੰਨ ਧੰਨ ਉਹ ਸੰਗਤਾਂ ਨੇ ਜੋ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਨੇ। ਔਰ ਸਭ ਤੋਂ ਵੱਡਾ ਸਮਾਗਮ ਕੱਲ੍ਹ ਨੂੰ ਅਨੰਦਪੁਰ ਸਾਹਿਬ ਹੋਣਾ, ਜਿੱਥੇ ਲੱਖਾਂ ਦੀ ਤਾਦਾਦ ਲੋਕਾਂ ਦੇ ਸੰਗਤਾਂ ਨੇ ਦਰਸ਼ਨ ਕਰਨੇ ਹੈ। ਉਹਨਾਂ ਸਾਰੀਆਂ ਸੰਗਤਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਔਰ ਪ੍ਰਬੰਧਕ ਕਮੇਟੀ ਦਾ, ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਜਾਬ ਵਿੱਚ ਦਿਨੋ ਦਿਨ ਸੜਕ ਹਾਦਸਿਆਂ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਆ ਰਹੀਆਂ ਨੇ। ਇਸ ਤਰ੍ਹਾਂ ਦੀ ਦਰਦਨਾਕ ਸੜਕੀ ਹਾਦਸਾ ਵਾਪਰਿਆ ਨਾਭਾ ਦੇ ਬੋੜਾ ਗੇਟ ਚੌਂਕ ਵਿਖੇ, ਜਿੱਥੇ ਟਰਾਲੇ ਨੇ ਮੋਟਰਸਾਈਕਲ ਸਵਾਰ 35 ਸਾਲਾ ਨੌਜਵਾਨ ਅਭੈ ਮੌਰਿਆ ਨੂੰ ਟੱਕਰ ਮਾਰ ਦਿੱਤੀ ਤੇ ਮੋਟਰਸਾਈਕਲ ਚਾਲਕ ਟਰਾਲੇ ਦੇ ਟਾਇਰ ਨੀਚੇ ਆਉਣ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਪਟਿਆਲਾ ਦਾ ਰਹਿਣ ਵਾਲਾ ਸੀ, ਜੋ ਕਿ ਨਾਭਾ ਵਿਖੇ ਇੱਕ ਨਿੱਜੀ ਫੈਕਟਰੀ ਵਿੱਚ ਕੰਮ ਕਰਦਾ ਸੀ। ਇਸ ਮਾਮਲੇ ਵਿੱਚ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਟਰਾਲਾ ਚਾਲਕ ਮੌਕੇ ਤੋਂ ਟਰਾਲਾ ਛੱਡ ਕੇ ਫਰਾਰ ਹੋ ਗਿਆ।
ਇਹ ਐਕਸੀਡੈਂਟ ਹੋਇਆ, ਪਤਾ ਲੱਗਿਆ ਜੀ ਕੀ ਕਰਤਾ ਜੀ?
ਇਹ ਜੀ ਇਹ ਮੈਨੇਜਰ ਸੀਗਾ ਮੁੰਡਾ ਲੱਗਾ ਫੋਕਲ ਪੁਆਇੰਟ 'ਚ, ਅਭੈ ਮੋਰੀਆ, ਪੁੱਤਰ ਹਰੀ ਸ਼ੰਕਰ, ਉਮਰ 35 ਸਾਲ, ਪਟਿਆਲੇ ਤੋਂ। ਇਹ ਫੋਕਲ ਪੁਆਇੰਟ ਤੇ ਜਾ ਰਿਹਾ ਸੀ ਆਪਣੀ ਡਿਊਟੀ ਤੇ ਪਟਿਆਲੇ ਤੋਂ, ਤੇ ਇਧਰੋਂ ਟਰਾਲਾ ਆ ਰਿਹਾ ਸੀਗਾ ਤੇ ਇਹਦੀ ਅਣਗਹਿਲੀ ਕਰਕੇ ਉਹਦੇ 'ਤੇ ਫੇਟ ਲੱਗ ਗਈ ਤੇ ਉਹਦੀ ਡੈਥ ਹੋ ਗਈ ਮੌਕੇ ਤੇ, ਐਟ the
ਮੌਕੇ ਦੀ ਡੈਥ ਹੋ ਗਈ ਹੈ।
ਮੌਕੇ ਤੇ ਡੈਥ ਹੋ ਗਈ ਤੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰ।
ਤੇ ਕਿਹੜੀ ਫੈਕਟਰੀ 'ਚ ਸੀਗਾ?
ਇਹ ਇੱਧਰ ਫੋਕਲ ਪੁਆਇੰਟ ਸੀਗਾ। ਕਿਹੜੀ?
Focal point.
JDS focal point.
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਕਾਰਵਾਈ ਇਹਨਾਂ ਦੇ ਜੋ ਮਤਲਬ ਕਿ ਵਾਰਸ ਆ ਰਹੇ ਨੇ, ਬਿਆਨ ਲਿਖ ਕੇ ਜੋ ਕਹਿਣਗੇ ਉਵੇਂ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਕਿੰਨੇ ਕੁ ਸਾਲ ਉਮਰ ਆ ਮੁੰਡੇ ਲਗਭਗ ਜੀ?
ਇਹਦੀ ਮੁੰਡੇ ਦੀ ਹੈਗੀ ਹੈ ਜੀ ਉਮਰ, ਅਭੈ ਮੋਰੀਆ ਦੀ, 35 ਸਾਲ।
ਜਲੰਧਰ ਵਿੱਚ ਮਾਸੂਮ ਲੜਕੀ ਨਾਲ ਬਲਾਤਕਾਰ ਤੇ ਫਿਰ ਕਤਲ ਦੇ ਮਾਮਲੇ ਤੋਂ ਬਾਅਦ ਮਾਮਲਾ ਗਰਮਾ ਰਿਹਾ ਹੈ। ਅੱਜ ਪੀੜਿਤ ਪਰਿਵਾਰ ਨੂੰ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੁੱਖ ਸਾਂਝਾ ਕਰਨ ਲਈ ਪਹੁੰਚੇ ਹੋਏ ਸਨ। ਉਹਨਾਂ ਕਿਹਾ ਹੈ ਕਿ ਪੁਲਿਸ ਨੂੰ ਇਸ ਕੇਸ ਨੂੰ ਦਬਾਉਣਾ ਚਾਹੁੰਦੀ ਹੈ, ਪਰ ਲੋਕਾਂ ਦੇ ਰੌਲੇ ਕਾਰਨ ਪੁਲਿਸ ਨੂੰ ਮਾਮਲਾ ਦਰਜ ਕਰਨਾ ਪਿਆ। ਚੰਨੀ ਨੇ ਕਿਹਾ ਹੈ ਕਿ ਪੁਲਿਸ ਪੀੜਿਤ ਪਰਿਵਾਰ ਨੂੰ ਸਮਝੌਤਾ ਕਰਨ ਲਈ ਵੀ ਦਬਾਅ ਪਾ ਰਹੀ ਹੈ।
ਘਟਨਾ ਵਾਪਰੀ ਹੈ। ਇੱਕ ਸਿਰਫ 12 ਸਾਲ ਦੀ ਬੱਚੀ, ਨਾਬਾਲਗ ਲੜਕੀ, ਉਸ ਦਾ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਨੇ ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ, ਹਸ਼ਅਪ ਕਰ ਦਿੱਤਾ ਜਾਵੇ। ਘਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਵੈਰ ਪਾਉਣਾ ਠੀਕ ਨਹੀਂ ਹੁੰਦਾ, ਤੁਸੀਂ ਇਹਨੂੰ ਖਤਮ ਕਰੋ ਗੱਲ ਨੂੰ। ਇੱਥੇ ਤੱਕ ਕਿ 4 ਘੰਟੇ ਪੁਲਿਸ ਨੇ ਅੰਦਰ, ਨਾਲੇ ਪੁਲਿਸ ਪੌਣਾ ਘੰਟਾ ਰਹੀ ਹੈ, ਲੇਕਿਨ ਬਾਹਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ। ਜਦ ਕਿ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ ਕੁੜੀ ਇਸ ਘਰ ਦੇ ਵਿੱਚ ਵੜੀ ਹੈ ਤੇ ਦੁਬਾਰੇ ਵਾਪਸ ਨਹੀਂ ਆਈ। ਉਹਨਾਂ ਨੇ ਉਹਦੀ ਨਾ ਗੱਲ ਮੰਨ ਕੇ ਉਸ ਨੂੰ 3 ਘੰਟੇ ਇੱਧਰ ਉੱਧਰ ਘੁਮਾਉਂਦੇ ਰਹੇ, ਪੌਣਾ ਘੰਟਾ ਘਰ ਦੀ ਸਰਚ ਕਰਦੇ ਰਹੇ, ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਹੈ ਇੱਥੇ, ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ ਦੇ ਵਿੱਚ। ਸੋ ਇਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੋਈ ਹੈ ਤੇ ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਲੋਕਾਂ ਦਾ ਰੋਸ ਸੀ, ਕੁੜੀ ਦੀ ਮਾਂ ਦੀ ਜਿਹੜਾ ਆਪਣੀ ਕੁੜੀ ਦਾ ਇਨਸਾਫ ਲੈਣ ਵਾਸਤੇ ਜਿਹੜੀ ਪੂਰੀ ਕੋਸ਼ਿਸ਼ ਸੀ, ਜਿਹਦੇ ਕਰਕੇ ਇਹ ਮਾਮਲਾ ਦਰਜ ਹੋਇਆ। ਜਦ ਸਰਕਾਰਾਂ ਦਬ ਜਾਣ, ਜਦ ਸਰਕਾਰਾਂ ਸਹੀ ਰਹਿਨੁਮਾਈ ਨਾ ਕਰ ਸਕਣ, ਜਦ ਸਰਕਾਰਾਂ ਢਿੱਲ ਦੇਣ ਪੁਲਿਸ ਨੂੰ, ਜਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ, ਤਾਂ ਅਜਿਹੀਆਂ ਕੁਰੀਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ।
ਆ ਜਿਹੜੀ ਕੁਰੀਤੀ ਹੋਈ ਹੈ ਇੱਥੇ ਜਲੰਧਰ ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਹਰ ਰੋਜ਼ ਕਤਲ ਹੁੰਦੇ ਹੈ, ਬਲਾਤਕਾਰ ਹੁੰਦੇ ਹੈ, ਲੁੱਟਾਂ ਹੁੰਦੀਆਂ, ਖੋਹਾਂ ਹੁੰਦੀਆਂ। ਜਲੰਧਰ ਦੇ ਵਿੱਚ ਪਹਿਲਾਂ ਇੱਕ ਕੈਮਿਸਟ ਦੀ ਦੁਕਾਨ ਲੁੱਟ ਲਈ, ਫਿਰ ਇੱਕ ਸੁਨਿਆਰਾ ਲੁੱਟ ਲਿਆ। ਰੋਜ਼ ਦੀਆਂ ਗੱਲਾਂ ਹੋ ਗਈਆਂ। ਜਾਂਦੀਆਂ ਬੀਬੀਆਂ ਦੀ ਚੈਨ ਖੋਹ ਲੈ ਜਾਂਦੇ ਹੈ, ਕਿਸੇ ਦੀ ਮੁੰਦੀ ਲਾਹ ਲੈ ਜਾਂਦੇ, ਕਿਸੇ ਦਾ ਕੜਾ ਲਾਹ ਲੈ ਜਾਂਦੇ ਹੈ। ਸੋ ਹਾਲਾਤ ਬਹੁਤ ਮਾੜੇ ਹੈ। ਪੁਲਿਸ ਕਾਰਵਾਈ ਕਰਨ ਦੇ ਵਿੱਚ ਕਿਉਂ ਗੁਰੇਜ਼ ਕਰਦੀ ਸੀ? ਪੁਲਿਸ ਨੂੰ ਕਿਆ ਚਾਅ ਸੀਗਾ ਕਿ ਜੀ ਪਰਚਾ ਨਾ ਹੋਵੇ? ਪੁਲਿਸ ਕਿਉਂ ਅੰਦਰ ਪਈ ਲਾਸ਼ ਨੂੰ ਬਾਹਰ ਆ ਕੇ ਕਹਿ ਰਹੀ ਅੰਦਰ ਕੋਈ ਨਹੀਂ ਹੈ? ਸਾਨੂੰ ਇਹਨਾਂ ਗੱਲਾਂ ਦੇ ਜਵਾਬ ਚਾਹੀਦੇ ਹੈ।
ਅਦਾਕਾਰਾ sonam bajwa ਤੇ ਉਸ ਨਾਲ ਫਿਲਮ ਪਿੱਟ ਸਿਆਪਾ ਦੀ ਜੁੜੀ ਟੀਮ ਵਿਵਾਦਾਂ ਵਿੱਚ ਫਸਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਮੁੱਦਾ ਹੈ ਸਰਹੰਦ ਸ਼ਹਿਰ ਦੀ ਇਤਿਹਾਸਕ ਮਸਜਿਦ ਵਿੱਚ ਸ਼ੂਟਿੰਗ ਕਰਨ ਦਾ। ਇਸ ਬਾਰੇ ਸ਼ਾਹੀ ਇਮਾਮ ਪੰਜਾਬ ਦਾ ਕਹਿਣਾ ਹੈ ਕਿ ਇਹਨਾਂ ਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਕੀਤਾ ਜਾਵੇ ਤੇ ਇਮਾਮ ਨੇ ਕਿਹਾ ਕਿ ਇਸ ਇਮਾਰਤ ਵਿੱਚ ਕੋਈ ਵੀ ਸ਼ੂਟਿੰਗ ਨਹੀਂ ਕਰ ਸਕਦਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਇਹ ਜਿਹੜੀ ਪ੍ਰੈਸ ਮਿਲਣੀ ਹੈ, ਇਹਦੀ ਵਜ੍ਹਾ ਇਹ ਹੈ ਕਿ ਇੱਕ ਮਸ਼ਹੂਰ ਅਦਾਕਾਰਾ sonam bajwa ਤੇ ਉਹਨਾਂ ਦੀ ਜਿਹੜੀ ਟੀਮ ਹੈ ਤੇ ਉਹਨਾਂ ਨੇ ਆਪਣੀ ਇੱਕ ਫਿਲਮ ਜਿਹੜੀ ਹੈ ਪਿੱਟ ਸਿਆਪਾ ਸੈਸ਼ਨ 2 ਜਿਹੜਾ ਉਹਦਾ ਆਉਣਾ ਹੈ, ਉਹਦੇ ਲਈ ਜਿਹੜੀ ਬੀਤੇ ਦਿਨੀ ਸ਼ੂਟਿੰਗ ਕੀਤੀ ਹੈ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੀ ਇੱਕ ਇਤਿਹਾਸਿਕ ਮਸਜਿਦ ਹੈ, ਮਸਜਿਦ ਸਦਨਾ, ਜਿਹੜੀ ਕਿ ਭਾਈ ਸਦਨਾ ਜੀ ਦੇ ਨਾਂ ਤੋਂ ਮਸਜਿਦ ਮਸ਼ਹੂਰ ਹੈ। ਔਰ ਮੈਂ ਇਹ ਵੀ ਤੁਹਾਨੂੰ ਸਾਰਿਆਂ ਨੂੰ ਦੱਸਦਾ ਚੱਲਾਂ ਕਿ ਭਾਈ ਸਦਨਾ ਜੀ ਜਿਹੜੇ ਹੈ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਭਾਈ ਸਦਨਾ ਜੀ ਕਸਾਈ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ, ਔਰ ਇਹ ਇੱਕ ਬਹੁਤ ਵੱਡੇ ਸੂਫੀ ਸੰਤ ਬਜ਼ੁਰਗ ਆਪਣੇ ਸਮੇਂ ਦੇ ਗੁਜ਼ਰੇ ਨੇ ਔਰ ਇਹਨਾਂ ਦਾ ਮੁਸਲਮਾਨਾਂ ਦੇ ਵਿੱਚ ਵੀ, ਸਿੱਖ ਧਰਮ ਦੇ ਵਿੱਚ ਵੀ ਔਰ ਅਲੱਗ-ਅਲੱਗ ਸਮਾਜਾਂ ਦੇ ਵਿੱਚ ਬੜਾ ਹੀ ਸਤਿਕਾਰ ਹੈ ਸ਼ੁਰੂ ਤੋਂ। ਔਰ ਐਡੇ ਵੱਡੇ ਸੰਤ ਮਹਾਂਪੁਰਸ਼ ਨੇ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਨਾਂ ਦੀ ਬਾਣੀ ਜਿਹੜੀ ਹੈ ਉਹ ਸੁਸ਼ੋਭਿਤ ਹੈ। ਤੇ sonam bajwa ਤੇ ਉਹਨਾਂ ਦੀ ਜਿਹੜੀ ਟੀਮ ਹੈ, ਜਿਹੜੇ ਵੀ ਫਿਲਮ ਦੇ ਪ੍ਰੋਡਿਊਸਰ ਹੈ, ਇਹਨਾਂ ਨੇ ਬੀਤੇ ਅੱਜ ਤੋਂ 10-15 ਦਿਨ ਪਹਿਲਾਂ ਪੁਰਾਤੱਤਵ ਵਿਭਾਗ ਦੇ ਨਾਲ ਮਿਲ ਕੇ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਔਰ ਬੇਅਦਬੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ। ਮਸਜਿਦ ਦੇ ਇੱਜ਼ਤ ਨੂੰ ਪਾਮਾਲ ਕੀਤਾ ਗਿਆ, ਅੰਦਰ ਹੀ ਖਾਣਾ ਪੀਣਾ ਕੀਤਾ ਗਿਆ। ਇਹਨਾਂ ਦੀ ਸਾਰੀ ਟੀਮ ਨੇ ਮਸਜਿਦ ਦੇ ਜਿਹੜੇ ਅਸਲ ਰੰਗ ਰੂਪ ਹੈ, ਉਹਨੂੰ ਲਾਈਟਾਂ ਲਾ ਕੇ ਤਬਦੀਲ ਕੀਤਾ, ਉਹਦੀ ਸ਼ਖਸੀਅਤ ਨੂੰ ਮਜਰੂਹ ਕਰਨ ਦੀ ਕੋਸ਼ਿਸ਼ ਕੀਤੀ। ਤੇ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡੀ ਬੇਅਦਬੀ ਹੈ ਔਰ ਗੁਸਤਾਖੀ ਹੈ, ਜਿਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਇਸ ਲਈ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਪੁਲਿਸ ਦੇ ਮੁਖੀ ਨੇ, ਉਹਨਾਂ ਨੂੰ ਵੀ ਅੱਜ ਬੇਨਤੀ ਕੀਤੀ ਹੈ। ਸਾਡੇ ਨਾਲ ਇਸ ਵੇਲੇ ਰਮੇਸ਼ ਕੁਮਾਰ ਜੀ ਤੇ ਸਰਹਿੰਦ ਤੋਂ ਸੈਫ ਅਲੀ ਜੀ, ਜਿਹੜੇ ਉੱਥੇ ਦੇ ਪ੍ਰਧਾਨ ਨੇ, ਉਹ ਮੌਜੂਦ ਨੇ ਤੇ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਹੈ ਕਿ ਐਕਟਰਸ ਦੇ ਉੱਤੇ ਵੀ ਔਰ ਪ੍ਰੋਡਿਊਸਰ ਔਰ ਜਿਹੜੀ ਟੀਮ ਉੱਥੇ ਬੇਅਦਬੀ ਕਰਨ ਦੇ ਵਿੱਚ ਸ਼ਾਮਲ ਸੀਗੀ, ਫੌਰੀ ਤੌਰ ਤੇ ਮੁਕੱਦਮਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਮੋਹਾਲੀ ਦੇ ਸੈਕਟਰ 66 ਵਿੱਚ ਬੀਤੇ ਦਿਨੀ ਹੋਈ ਜਵੈਲਰੀ ਦੀ ਦੁਕਾਨ ਵਿੱਚ ਕਰੋੜਾਂ ਦੀ ਹੋਈ ਲੁੱਟ ਦੇ ਮਾਮਲੇ ਵਿੱਚ ਜਵੈਲਰੀ ਦੁਕਾਨ ਦੇ ਮੈਨੇਜਰ ਦੀਪਕ ਕੁਮਾਰ ਭਾਰਦਵਾਜ ਨੂੰ ਗ੍ਰਿਫਤਾਰ ਕੀਤਾ ਤੇ ਗਹਿਣੇ ਵੀ ਬਰਾਮਦ ਕਰ ਲਏ। ਜ਼ਿਕਰਯੋਗ ਹੈ ਕਿ ਇਹ ਚੋਰੀ 2 ਨਵੰਬਰ ਨੂੰ ਹੋਈ ਸੀ। ਪੁਲਿਸ ਮੁਤਾਬਕ ਲੁੱਟੇ ਗਏ ਗਹਿਣਿਆਂ ਦੀ ਕੀਮਤ 1 ਕਰੋੜ 28 ਲੱਖ 50 ਹਜ਼ਾਰ ਦੇ ਕਰੀਬ ਸੀ।
ਇਹ ਜੀ ਮਿਤੀ 2/11/2025 ਨੂੰ ਜੇ ਸ਼ਾਈਨ ਸੂਕ ਪ੍ਰਾਈਵੇਟ ਲਿਮਟਿਡ ਜੁਐਲਰੀ ਸ਼ਾਪ ਸੀ, ਇੱਥੇ ਚੋਰੀ ਦੀ ਵਾਰਦਾਤ ਹੋ ਗਈ ਸੀ। ਕਰੀਬ 1 ਕਰੋੜ 28 ਲੱਖ 50 ਹਜ਼ਾਰ ਦਾ ਸੋਨਾ ਤੇ ਹੀਰੇ ਜਿਹੜੇ ਉਹ ਚੋਰੀ ਹੋਏ ਸੀ। ਇਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਨੇ, ਸਰਦਾਰ ਹਰਮਨਦੀਪ ਸਿੰਘ ਹੰਸ ਸਾਹਿਬ ਨੇ ਬੜੇ ਸਾਨੂੰ ਸਟ੍ਰਿਕਟ ਆਰਡਰਸ ਦਿੱਤੇ ਸੀ ਵੀ ਕਿਸੇ ਵੀ ਕੀਮਤ 'ਤੇ ਆਪਾਂ ਚੋਰੀ ਟਰੇਸ ਕਰਨੀ ਹੈ। ਸਾਡੀ ਜਿਹੜੀਆਂ ਟੀਮਾਂ ਉਹ ਲਗਾਤਾਰ ਜੀ 2-3 ਹਫ਼ਤੇ ਤੋਂ ਇਹਦੇ ਵਿੱਚ ਐਕਟਿਵ ਸੀਗੀਆਂ, ਕਿਉਂਕਿ ਇਹ ਚੋਰੀ ਦੇ ਪੈਟਰਨ ਇੱਦਾਂ ਦਾ ਸੀ ਕਿ ਇਹ ਲੱਗ ਰਿਹਾ ਸੀ ਸਾਨੂੰ ਸ਼ੁਰੂ ਤੋਂ ਹੀ ਕਿ ਇਹ ਇਨਸਾਈਡਰ ਜੋਬ ਸੀ। ਅਤੇ ਅਲਟੀਮੇਟਲੀ ਡੀਐਸਪੀ ਸਿਟੀ 2 ਸਾਹਿਬ, ਡੀਐਸਪੀ ਡੀ ਸਾਹਿਬ ਅਤੇ ਐਸਐਚਓ IT city ਸਾਹਿਬ ਅਤੇ ਸਭ ਤੋਂ ਵੱਧ ਜਿਹੜਾ ਸਾਡੇ ਸੀਆਈਏ ਇੰਚਾਰਜ ਸਾਹਿਬ ਨੇ, ਇਹਨਾਂ ਨੇ ਬਹੁਤ ਹੀ ਸੂਝ-ਬੂਝ ਨਾਲ ਜਿਹੜਾ ਇਸ ਸਟੋਰ ਦਾ ਮੈਨੇਜਰ ਹੈ ਦੀਪਕ ਕੁਮਾਰ ਭਾਰਦਵਾਜ, ਇਹਨੂੰ ਰਾਊਂਡ ਅਪ ਕੀਤਾ। ਜਦੋਂ ਆਪਾਂ ਸੀਸੀਟੀਵੀ ਪੂਰੀ ਤਰ੍ਹਾਂ ਖੰਗਾਲਿਆ ਤਾਂ ਸਾਨੂੰ ਸ਼ੱਕ ਹੋਇਆ ਵੀ ਇਹ ਜਿਹੜਾ ਇਨਸਾਈਡਰ ਇਹ ਮੈਨੇਜਰ ਦਾ ਹੀ ਕੰਮ ਹੈ, ਜੋ ਕਿ ਉਹਨੇ ਕਬੂਲਿਆ। ਕਬੂਲਣ ਤੋਂ ਬਾਅਦ ਜੀ ਉਹਦੇ ਕੋਲੋਂ ਆਪਾਂ ਇਹ ਸਾਰੀਆਂ ਰਿਕਵਰੀਆਂ ਕਰਾਈਆਂ। ਕੁਛ ਕੰਨਾਂ ਦੇ ਟੋਪਸ, ਮੁੰਦਰੀਆਂ, ਸੋਨੇ ਚਾਂਦੀ, ਲੋਕੇਟ, ਪੈਂਡੈਂਟ, ਨੈਕਲੇਸ, ਚੂੜੀਆਂ, ਇਹ ਸਭ ਕੁਝ ਜੀ ਜੋ ਵੀ ਜੁਐਲਰੀ ਸ਼ੋਪ ਤੋਂ ਚੋਰੀ ਹੋਇਆ ਸੀ ਉਹਦੀ ਆਪਾਂ ਰਿਕਵਰੀ ਕਰਾਈ ਹੈ। ਅਤੇ ਇਹਦੇ ਵਿੱਚ ਜਿਹੜਾ ਆਪਾਂ FIR ਦਰਜ ਕੀਤੀ ਸੀਗੀ 154 ਨੰਬਰ, ਉਹਦੇ ਵਿੱਚ ਦੋਸ਼ੀ ਦੀਪਕ ਕੁਮਾਰ ਭਾਰਦਵਾਜ ਨੂੰ ਨੋਮੀਨੇਟ ਕਰਕੇ ਉਹਨੂੰ ਅਰੈਸਟ ਕਰਕੇ ਅਤੇ ਉਹਦੇ ਤੋਂ ਰਿਕਵਰੀ ਕਰਾ ਦਿੱਤੀ ਗਈ ਹੈ। ਅਤੇ ਮੈਂ ਫਿਰ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਮੋਹਾਲੀ ਪੁਲਿਸ ਜਿਹੜੀ ਵਚਨਬੱਧ ਹੈ, ਜਿਹੜੇ ਵੀ ਇੱਦਾਂ ਦੇ ਕੋਈ ਇੰਸੀਡੈਂਟ, ਪਹਿਲਾਂ ਤਾਂ ਆਪਾਂ ਪ੍ਰੀਵੈਂਸ਼ਨ ਵੱਲ ਸਾਡਾ ਧਿਆਨ ਹੁੰਦਾ, ਜੇ ਪ੍ਰੀਵੈਂਟ ਨਹੀਂ ਕਰ ਪਾਉਂਦੇ ਤਾਂ ਸਾਡਾ ਪੂਰਾ ਜ਼ੋਰ ਲੱਗਦਾ ਵੀ ਆਪਾਂ ਇਹਨੂੰ ਟਰੇਸ ਕਰ ਦਈਏ, ਭਾਵੇਂ ਟਾਈਮ ਇੱਕ ਹਫ਼ਤਾ 2 ਹਫ਼ਤਾ ਲੱਗਣ, ਬਟ ਆਪਾਂ ਨਿਰੰਤਰ ਯਤਨ ਕਰਕੇ ਇਹਨਾਂ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਅਤੇ ਇਹਦੇ ਵਿੱਚ ਮੈਂ ਆਪਣੀ ਜਿਹੜੇ ਥਾਣੇ ਦੀ ਟੀਮ ਅਤੇ ਖਾਸ ਕਰ ਜਿਹੜੇ ਸਾਡੇ CIA ਦੇ ਇੰਚਾਰਜ ਹੈ ਹਰਮਿੰਦਰ ਸਿੰਘ ਜੀ, ਇਹਨਾਂ ਦੀ ਸ਼ਲਾਘਾ ਕਰਨਾ ਚਾਹਾਂਗਾ ਅਤੇ ਆਪਾਂ ਹੋਰ ਵੀ ਜਿੰਨੇ ਵੀ ਸਾਡੇ ਪੈਂਡਿੰਗ ਕੇਸਿਸ ਹੈ ਉਹਨਾਂ ਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਬਿਲਕੁਲ ਸਰ, ਇਹਦੇ ਵਿੱਚ ਇਹ ਜਿਹੜਾ ਦੀਪਕ ਕੁਮਾਰ ਭਾਰਦਵਾਜ ਹੈ, ਕਿੰਨੇ ਦਿਨਾਂ ਤੋਂ ਕੰਮ ਕਰ ਰਿਹਾ ਸੀ ਇਹਦੇ ਕੋਲ ਤੇ ਹੋਰ ਵੀ ਕੋਈ ਇਨਵੋਲਵਮੈਂਟ ਜਿਹੜੀ ਹੈ?
ਉਹ ਸਾਹਮਣੇ ਆਈ ਹੈ ਕਿ ਇਹਦੇ ਨਾਲ ਜਿਹਦੇ
ਇਹ ਜੀ ਕਰੀਬ 4 ਸਾਲ ਤੋਂ ਇਹਦੀ ਦੁਕਾਨ ਤੇ ਕੰਮ ਕਰ ਰਿਹਾ ਬਤੌਰ ਮੈਨੇਜਰ। ਤੇ ਮੈਂ ਇੱਥੇ ਵਰਣਨਯੋਗ ਇਹ ਹੈ ਕਿ ਜਿਹੜਾ ਇਹਦੇ ਤਿੰਨ ਤਿੰਨ ਲੇਅਰ ਦੇ ਤਾਲੇ ਸੀਗੇ ਜੁਐਲਰੀ ਸ਼ਾਪ ਤੇ, ਤੇ ਉਹ ਵਿਦਇਨ 10 ਤੋਂ 15 ਮਿੰਟ ਹੀ ਖੁੱਲ੍ਹ ਗਏ। ਤੇ ਜਿੱਥੇ DVR ਵੀ ਪਿਆ ਸੀ, ਉਹ DVR ਵੀ ਇਹ ਚੱਕ ਕੇ ਲੈ ਗਏ ਸੀ ਜਿਹੜਾ ਅਲੈਜਡ ਚੋਰ ਸੀਗਾ। ਉੱਥੋਂ ਸਾਨੂੰ ਸ਼ੱਕ ਹੋਇਆ ਵੀ ਕਿਸੇ ਅੰਦਰਲੇ ਦਾ ਹੀ ਕੰਮ ਹੈ, ਜਿਹਨੂੰ ਇਹ ਵੀ ਪਤਾ ਕਿ DVR ਕਿੱਥੇ ਪਿਆ ਕੈਮਰਿਆਂ ਦਾ।
ਤੇ ਇਹਦੇ ਨਾਲ ਕੋਈ ਹੋਰ ਬੰਦੇ ਵੀ ਇਨਵੋਲਵ ਨੇ ਜੀ, ਜਿਵੇਂ ਜਿਵੇਂ ਜਿਹੜੇ
ਕੋਈ ਹਜੇ ਤੱਕ ਕੋਈ ਹੋਰ ਇਨਵੋਲਵਮੈਂਟ?
ਨਹੀਂ,
ਕਿਉਂਕਿ ਜਿੱਥੇ ਇਹਨਾਂ ਨੇ ਕਿਤੇ ਸੇਲ ਵੀ ਕਰਨਾ ਹੋਊਗਾ ਜੀ ਕਿਤੇ ਨਾ।
ਰਾਈਟ ਜੀ, ਇਹ ਹਜੇ ਬੇਸਿਕਲੀ ਇਹਨੇ ਆਪਣੇ ਘਰ ਹੀ ਰੱਖਿਆ ਹੋਇਆ ਸੀ ਸਾਰਾ ਸੋਨਾ, ਤੇ CCTV 'ਚ ਇਕੱਲਾ ਹੀ ਜਾਂਦਾ ਤੇ ਇਕੱਲਾ ਹੀ ਬਾਹਰ ਆਉਂਦਾ।
ਇਹਨੇ ਰੈਕੀ ਕੀ ਸਰ, ਪਲੈਨਿੰਗ ਇਹਨੇ ਪਹਿਲਾਂ ਹੀ ਕੀਤੀ ਸੀ ਜਾਂ?
ਪਲੈਨਿੰਗ ਇਹਦੇ ਦਿਮਾਗ 'ਚ ਪਹਿਲਾਂ ਹੀ ਜਿਹੜੀ ਹੈ ਉਹ ਇਹ ਵਾਰਦਾਤ ਨੂੰ ਅੰਜਾਮ ਦੇਣ ਦਾ ਇਹਨੇ ਸੋਚ ਲਿਆ ਹੋਇਆ ਸੀ, ਕਿਉਂਕਿ ਅੰਦਰਲਾ ਹੀ ਸੀਗਾ, ਅੰਦਰ ਕੰਮ ਕਰਦਾ ਸੀ, ਇਹਨੂੰ ਸਾਰੇ ਭੇਤ ਪਤਾ ਸੀ, ਘਰ ਦਾ ਭੇਤੀ ਸੀ, ਤੇ ਤਾਂ ਇਹਨੇ ਕੋਈ ਰੈਕੀ ਦੀ ਲੋੜ ਨਹੀਂ ਸੀ।
ਜਲੰਧਰ ਰੇਪ ਕੇਸ ਤੇ ਕਤਲ ਮਾਮਲੇ ਵਿੱਚ ਅੱਜ ਸੀਪੀ ਧਨਪ੍ਰੀਤ ਕੌਰ ਪਰਿਵਾਰ ਨੂੰ ਮਿਲਣ ਪਹੁੰਚੇ। ਉਹਨਾਂ ਕਿਹਾ ਕਿ ਉਹਨਾਂ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਹੈ ਕਿ ਜਾਂਚ ਵਿੱਚ ਕੋਈ ਵੀ ਕੁਤਾਹੀ ਨਹੀਂ ਵਰਤੀ ਜਾਵੇਗੀ। ਉਹਨਾਂ ਕਿਹਾ ਕਿ ਪੁਲਿਸ ਆਪਣਾ ਕੰਮ ਤੇਜ਼ੀ ਨਾਲ ਕਰ ਰਹੀ ਹੈ ਤੇ ਇਸ ਮਾਮਲੇ ਨੂੰ ਜਲਦ ਜਾਂਚ ਅੱਗੇ ਵਧਾਈ ਜਾਵੇਗੀ। ਉਹਨਾਂ ਮੁਲਾਜ਼ਮਾਂ ਦੀ ਡਿਊਟੀ ਰਾਹੀਂ ਕੁਤਾਹੀ ਬਾਰੇ ਵੀ ਕਿਹਾ ਹੈ ਕਿ ਉਹਨਾਂ ਬਾਰੇ ਵੀ ਕਾਰਵਾਈ ਕੀਤੀ ਜਾ ਚੁੱਕੀ ਹੈ।
ਮੈਡਮ,
ਕਨਵੇ ਕਰਦੀ ਹਾਂ ਜੀ।
ਮੈਮ,
ਥੋੜਾ ਜਿਹਾ ਦੱਸ ਦਿਓ
ਫਿਰ ਤੁਹਾਨੂੰ
ਥੋੜਾ ਬਰੀਫ ਕਰ ਦਿਓ, ਹਲਕਾ ਜਿਹਾ।
ਪਰਿਵਾਰ ਵਾਲਿਆਂ ਨਾਲ ਕੀ ਗੱਲਬਾਤ ਹੋਈ?
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਜੀ। ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀ ਹੈ ਜੀ, ਉਹ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ। ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ ਕਰਾਂਗੇ।
ASI ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ, ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ। ਠੀਕ ਹੈ, ਓਕੇ, thank you ਜੀ।
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ ਤੇ?
ਦੱਸ ਦਾਂਗੇ, ਦੱਸ ਦਾਂਗੇ ਤੁਹਾਨੂੰ।
ਮੈਡਮ, 3 ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ ਘਰ ਉਹਨਾਂ ਦੇ।
ਸ਼ਾਰਟ ਕਰ ਰੋਹਿਤ।
ਹੈ ਮੈਂ ਐਡਵੋਕੇਟ ਤਮੰਨਾ ਹਾਂ ਤੇ ਅਸੀਂ ਪਹਿਲਾਂ ਪ੍ਰੋਟੈਸਟ ਕਰਕੇ ਆਏ ਹਾਂ ਡਾਕਟਰ BR Ambedkar ਚੌਂਕ ਤੇ। ਜਿੰਨੀ ਮੇਰੇ ਨਾਲ ਕੁੜੀਆਂ ਹੈ, ਸਭ ਨੇ ਪ੍ਰੋਟੈਸਟ ਕੀਤਾ ਹੈ ਅਗੇਂਸਟ ਸਰਕਾਰ, ਅਗੇਂਸਟ ਜੋ ਪੁਲਿਸ ਕਰਮੀ ਸੀ ਉਹਨਾਂ ਤੇ, ਪੰਜਾਬ ਪੁਲਿਸ ਦੇ ਅਗੇਂਸਟ ਕੀਤਾ ਹੈ ਕਿ ਜਦੋਂ ਇਹ ਪਹਿਲਾਂ ਆ ਚੁੱਕੇ ਸੀ 7 ਵਜੇ ਤੇ ਇਹਨਾਂ ਨੇ ਕਿਉਂ ਨਹੀਂ ਆਪਣੀ ਇਨਵੈਸਟੀਗੇਸ਼ਨ ਕੀਤੀ। ਸਾਡੀ ਇਹੀ ਮੰਗ ਹੈ ਕਿ ਉਹਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ ਤੇ ਜਿਹੜੇ ਪੁਲਿਸ ਕਰਮੀ ਉੱਥੇ ਸੀਗੇ ਉਹਨਾਂ ਨੂੰ ਸਸਪੈਂਡ ਨਾ ਕਰਕੇ ਉਹਨੂੰ ਡਿਸਮਿਸ ਕੀਤਾ ਜਾਵੇ, ਤਾਂ ਕਿ ਅੱਗੇ ਵੀ ਜਿੰਨੇ ਵੀ ਪੁਲਿਸ ਕਰਮੀ ਨੇ ਉਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਨ, ਕਿਉਂਕਿ ਉਹ ਪਬਲਿਕ ਸਰਵੈਂਟ ਨੇ। ਜੇ ਪਬਲਿਕ ਹੀ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ ਹੈ, ਜੇ ਕੁੜੀਆਂ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ, ਫਿਰ ਕਿੱਥੇ ਸੇਫ ਹੋਣਗੀਆਂ?
ਆਸ ਪੜੋਸ ਦੇ ਵਿੱਚ ਨਹੀਂ ਸੇਫ ਨਹੀਂ ਹੈਗੀਆਂ, ਜਿਨ੍ਹਾਂ ਨੂੰ ਆਪਾਂ ਅਸੀਂ ਚਾਚੇ ਤਾਏ ਆਪਣਾ ਭਰਾ ਕਹਿੰਦੇ ਹਾਂ, ਜੇ ਅਸੀਂ ਉਹਨਾਂ ਨਾਲ ਨਹੀਂ ਸੇਫ, ਅਸੀਂ ਕਿੱਥੇ ਸੇਫ ਹੋਵਾਂਗੇ? ਕਦੋਂ ਕੁੜੀਆਂ ਸੇਫ ਹੋਣਗੀਆਂ? ਕਦੋਂ ਤੱਕ ਅਸੀਂ ਕੈਂਡਲ ਮਾਰਚ ਕੱਢਾਂਗੇ? ਕਦੋਂ ਤੱਕ ਸਰਕਾਰ ਕੋਲੋਂ ਮੰਗ ਕਰਦੇ ਰਵਾਂਗੇ ਕਿ ਸਾਨੂੰ ਇਨਸਾਫ ਦਿਓ, ਸਾਨੂੰ ਜਸਟਿਸ ਦਿਓ? ਕਦੋਂ ਮਿਲੂਗਾ? ਇਹੋ ਜਿਹੇ ਜਿੱਦਾਂ ਨਾਗਾਲੈਂਡ 'ਚ ਹੋਇਆ ਸੀ, ਇੱਕ ਕੇਸ ਹੋਇਆ, ਉਹਨਾਂ ਨੇ ਉਹਨੂੰ ਸਾਹਮਣੇ ਦਰਖਤ 'ਤੇ ਜਲਾ ਕੇ ਫੂਕ ਦਿੱਤਾ ਉਹਨੂੰ। ਤੇ ਇੱਥੇ ਕਿਉਂ ਨਹੀਂ ਇਹੋ ਜਿਹੇ? ਉਸ ਤੋਂ ਬਾਅਦ ਕੋਈ ਉੱਥੇ ਕੇਸ ਨਹੀਂ ਹੋਇਆ, ਤੇ ਇੰਡੀਆ 'ਚ ਕਿਉਂ ਨਹੀਂ ਇਹ ਚੀਜ਼ਾਂ ਹੋ ਰਹੀਆਂ? ਕਿਉਂ ਪੰਜਾਬ 'ਚ ਨਹੀਂ ਹੋ ਰਹੀਆਂ?
ਬਹੁਤ ਬਹੁਤ ਸਾਰੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ। ਪੁਲਿਸ ਮੁਲਾਜ਼ਮ ਜਿਸ ਨੇ ਡਿਊਟੀ ਸਹੀ ਨਹੀਂ ਕੀਤੀ, ਉਸ ਦੇ ਉੱਪਰ ਪਰਚਾ ਦਰਜ ਨਹੀਂ ਹੋਇਆ। ਦੂਸਰਾ ਸਵਾਲ, ਮਹਿਲਾ ਪੁਲਿਸ ਕਮਿਸ਼ਨਰ ਇਹ 3 ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਣ ਲਈ ਪਹੁੰਚਦੀ ਹੈ, ਪਰ ਫਿਰ ਆਸ਼ਵਾਸਨ ਦਿੱਤਾ ਜਾਂਦਾ ਕਿ ਕਾਰਵਾਈ ਕੀਤੀ ਜਾਵੇਗੀ।
ਕਦੋਂ ਕਾਰਵਾਈ ਕੀਤੀ ਜਾਵੇ? ਕਦੋਂ ਕਦੋਂ ਚਾਰ ਧੀਆਂ ਹੋਰ ਮਰਨਗੀਆਂ, ਉਦੋਂ ਕਰੋਗੇ ਕਾਰਵਾਈ? ਕਦੋਂ ਕਰਨੀ ਹੈ ਕਾਰਵਾਈ?
ਇੱਕ ਚੀਜ਼ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਇਦਾਂ ਦੇ ਕੇਸ ਹੁੰਦੇ, ਲੰਬਾ ਸਮਾਂ ਅਦਾਲਤਾਂ ਦੇ ਵਿੱਚ ਚੱਲਦੇ ਆ।
ਕਿਉਂ? ਇਹੀ ਤਾਂ ਸਾਡੀ ਮੰਗ ਹੈ ਕਿ ਸਪੀਡੀ ਟਰਾਇਲ ਕਰੋ। ਤੁਸੀਂ 3-3 4-4 ਸਾਲ ਲਾ ਦਿੰਦੇ ਹੋ ਕਿ ਇੱਕ ਕੁੜੀ ਨੂੰ ਇਨਸਾਫ ਦੇਣ ਲਈ। ਕਦੋਂ ਇਨਸਾਫ ਦੋਗੇ? ਫਿਰ ਕਈ ਤਾਂ ਬਰੀ ਵੀ ਹੋ ਜਾਂਦੇ ਨੇ, ਕਈਆਂ ਨੂੰ ਤੁਸੀਂ ਉਮਰ ਕੈਦ ਸਜ਼ਾ ਦੇ, ਫਿਰ ਉਹ ਛੁੱਟੀ ਲੈ ਕੇ ਬਾਹਰ ਆ ਜਾਂਦੇ ਨੇ। ਕੀ ਫਾਇਦਾ ਇਹੋ ਜਿਹੀ ਸਜ਼ਾ ਦਾ? ਜਿੱਦਾਂ ਉਹ ਕੋਈ ਕੁੜੀ ਧੀ ਕਿਸੇ ਦੀ ਮਰ ਰਹੀ ਹੈ, ਉਹਨੂੰ ਵੀ ਉੱਦਾਂ ਹੀ ਮਾਰਿਆ ਜਾਵੇ। ਸਪੀਡੀ ਟਰਾਇਲਸ ਹੋਣ।
ਲੱਗਦਾ ਜਿੱਦਾਂ ਸੋਧ ਕੀਤੇ ਜਾ ਰਹੇ ਨੇ ਸੰਵਿਧਾਨ ਦੇ ਵਿੱਚ, ਇਸ ਕਾਨੂੰਨ ਦੇ ਉੱਤੇ ਵੀ ਸੋਧ ਕਰਨਾ ਚਾਹੀਦਾ ਕਿ ਜਿਹੜੀਆਂ ਮਹਿਲਾਵਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲ ਸਕੇ।
ਮੇਰੀ ਤਾਂ ਇਹੀ ਅਪੀਲ ਹੈ, ਮੇਰੀ ਇਹੀ ਅਪੀਲ ਹੈ ਕਿ ਲਾਅ ਐਂਡ ਆਰਡਰ 'ਚ ਕਿ ਥੋੜ੍ਹੇ ਚੇਂਜਸ ਕੀਤੇ ਜਾਣ, ਸਪੀਡੀ ਟਰਾਇਲ ਹੋਣ, ਜਲਦੀ ਤੋਂ ਜਲਦੀ ਔਰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਪੁਲਿਸ ਕਮਿਸ਼ਨਰ ਨੂੰ ਜਲੰਧਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਦੇ ਅੱਗੇ ਤਾਂ ਸਿਰਫ ਇਹੀ ਬੇਨਤੀ ਹੈ ਕਿ ਕਿਰਪਾ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਿਭਾਇਆ ਜਾਵੇ, ਤਾਂ ਕਿ ਜਿਹੜੀ ਕੁੜੀਆਂ ਤੁਹਾਡੇ ਹੱਥਾਂ 'ਚ ਨਹੀਂ ਸੇਫ ਰਹਿਣਗੀਆਂ ਤਾਂ ਕਿਹਨਾਂ ਦੇ ਹੱਥਾਂ 'ਚ ਸੇਫ ਹੈ? ਤੇ ਤੁਸੀਂ 7 ਵਜੇ ਆਏ, ਕੀ ਪਤਾ ਤੁਸੀਂ ਇੱਕ ਵਾਰ ਇਨਵੈਸਟੀਗੇਸ਼ਨ ਕਰ ਲੈਂਦੇ ਚੰਗੀ ਤਰੀਕੇ ਨਾਲ, ਜੇ ਬਾਥਰੂਮ 'ਚ ਕੁੜੀ ਬਾਅਦ 'ਚੋਂ ਮਿਲੀ ਹੈ, ਪਹਿਲਾਂ ਮਿਲ ਜਾਂਦੀ।
ਏਐਸਆਈ ਮੰਗਤ ਰਾਮ ਨੂੰ ਲੈ ਕੇ, ਕਾਰਵਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ FIR ਹੋਣ, ਮੈਂ ਤਾਂ ਕਹਿੰਦੀ ਉਹਨਾਂ ਤੇ FIR ਹੋਵੇ ਤੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਬਾਅਦ 'ਚੋਂ ਕਿਉਂ ਹੀ ਉਹਨਾਂ ਨੂੰ ਦੁਬਾਰਾ ਜੁਆਇਨ ਕਰਵਾਉਣਾ? ਕਿਉਂ ਨਹੀਂ ਉਹਨਾਂ ਨੂੰ ਡਿਸਮਿਸ ਕਰੋ, ਤਾਂ ਕਿ ਜੇ ਕੱਢਿਆ ਜਾਊਗਾ ਤਾਂ ਹੀ ਦੂਜੇ ਦੇ ਕੰਨਾਂ 'ਚ ਇਹ ਜਾਊਗੀ ਨਾ ਕਿ ਨਹੀਂ, ਸਾਨੂੰ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾਉਣੀ।
ਠੀਕ ਹੈ, thank you.
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।